ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਐਨੀਮਲ ਆ ਜੀ, ਇੱਕ ਤੋਕੜ ਗੱਭਣਾ ਜੀ, ਇੱਕ ਤੋਕੜ ਤੇ ਤਿੰਨ ਵੱਛੇ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਗੁਰਪਿਆਰ ਸਿੰਘ, ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ, ਨੇੜੇ ਤਲਵੰਡੀ ਭਾਈ ਹੈ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਬਾਈ ਕਿੰਨਾ ਬਾਈ?
ਸੂਆ ਬਾਈ ਜੀ ਇਹ ਤੀਜੇ ਲਈ ਗੱਭਣ ਆ।
ਤੀਜੇ ਲਈ ਗੱਭਣ।
ਹਾਂ।
ਠੀਕ ਹੈ ਜੀ। ਦੂਜਾ ਸੂਈ ਵੀ ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹਨੂੰ ਆ ਵੀਹ ਤਰੀਕ ਨੂੰ ਛੇਵਾਂ ਮਹੀਨਾ ਚੱਲ ਪੈਣਾ,
ਛੇਵਾਂ ਮਹੀਨਾ ਸ਼ੁਰੂ ਹੋ ਜਾਣਾ, ਸਾਢੇ ਪੰਜਾਂ ਦੀ ਮੰਨ ਕੇ ਆ ਜੇ।
ਸ਼ੁਰੂ ਹੋ ਜਾਣਾ। ਉਹ ਬਸ ਦਿਨ ਹੀ ਰਹਿ ਗਏ ਮੈਨੂੰ ਲੱਗਦਾ ਛੇ।
ਦਿਨ ਹੀ ਰਹਿ ਗਏ ਵੈਸੇ, ਰਹਿ ਤਾਂ ਪੰਜ ਸੱਤ ਦਿਨ, ਚਾਹੇ ਸਾਢੇ ਪੰਜ ਹੀ ਮੰਨ ਕੇ ਆ ਜਾਣ।
ਹਾਂ ਹਾਂ ਹਾਂ, ਜਿਵੇਂ ਮਰਜ਼ੀ ਮੰਨ ਲੈ, ਵੀਹ ਤਰੀਕ ਨੂੰ ਛੇਵਾਂ ਮਹੀਨਾ ਚੱਲ ਪੈਣਾ ਤੇ ਨਵੰਬਰ ਦੇ ਵਿੱਚ ਸੂ ਪੈਂਦੀ।
ਠੀਕ ਆ ਬਾਈ, ਠੀਕ ਆ।
ਹਾਂ।
ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਾਈ ਜੀ ਇਹ ਮੇਰੇ ਕੋਲੋਂ ਹੀ ਗਈ ਸੀ, ਹਫ਼ਤੇ 'ਚ ਗਈ ਸੀ।
ਠੀਕ ਆ ਜੀ, ਠੀਕ ਆ ਬਾਈ,
ਦੁੱਧ ਤਾਂ ਇਹਦੀ ਕੈਪੈਸਿਟੀ ਤਾਂ ਬਹੁਤ ਜ਼ਿਆਦਾ ਸੀ, ਉਹ ਤਾਂ ਰੋਟੀਆਂ ਪਾਉਂਦੇ ਰਹੇ ਬੰਦੇ, ਰੋਟੀਆਂ ਦੇ ਹਾਤਿਆਂ ਵਾਲੇ ਸਾਰੇ ਤੂੜੀ ਤੇ ਰੋਟੀਆਂ ਦੇ ਚੋਂਦੇ ਆ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ,
ਤੇ ਹੁਣ ਜਾਣੀ ਕਿ ਉਹਦੇ ਕੋਲੋਂ ਤਾਂ ਨੌ ਕੁ ਕਿਲੋ, ਅੱਠ ਨੌ ਕਿਲੋ ਚੋ ਕੇ ਲਿਆਇਆ ਸੀ ਦੁੱਧ।
ਠੀਕ ਆ ਜੀ।
ਦੋ ਦੋ ਦਿਨ ਹੋ ਗਏ ਮੇਰੇ ਕੋਲੇ, ਦਸ ਗਿਆਰਾਂ ਕਿਲੋ, ਦਸ ਕਿਲੋ ਪੱਕਾ ਮੰਨ ਕੇ ਲੈ ਜੇ ਕੋਈ।
ਦਸ ਕਿਲੋ ਜੋਕ ਕੇ ਲੈ ਜੇ।
ਹਾਂ, ਦਸ ਤੋਂ ਬਾਹਰ ਹੀ ਦੁੱਧ ਹੋਊਗਾ।
ਠੀਕ ਹੈ ਜੀ, ਦਸ ਕਿਲੋ ਜੋਕ ਕੇ ਲੈ ਜੇ ਤੇ ਆਪਦੀ ਚੈੱਕ ਕਰਾ ਕੇ ਲੈ ਜੇ।
ਆਪਾਂ ਦਸ ਕਿਲੋ ਦਸ ਕਿਲੋ ਦੀ। ਹਾਂ ਹਾਂ ਹਾਂ, ਚੈੱਕ ਕਰਾ ਕੇ, ਕਿਉਂਕਿ ਇਹ ਕੋਈ ਇਹ ਤਾਂ ਹੈ ਨਹੀਂ ਵੀ ਇਹ ਮਹੀਨੇ ਦੀ ਆ ਜਾਂ ਡੇਢ ਦੀ ਆ, ਵੀ ਕੋਈ ਸ਼ੱਕ ਸ਼ੁਬਾ ਰਹਿ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਛੇ ਮਹੀਨਿਆਂ ਦੀ ਆ, ਉਹ ਤਾਂ ਕਨਫਰਮ ਆ, ਆਪਦੀ ਅਗਲਾ ਚੈੱਕ ਕਰਾ ਲੇ।
ਸਹੀ ਗੱਲ। ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਸੂਈ ਵੀ ਹੈ ਜੀ, ਤੀਜੇ ਸੂਏ ਵਾਸਤੇ ਸਾਢੇ ਪੰਜ ਮਹੀਨਿਆਂ ਤੋਂ ਪਲੱਸ ਗੱਭਣ, ਚੈੱਕ ਪਾਸ ਆ ਜੀ। ਵੀਹ ਤਰੀਕ ਨੂੰ ਬਾਈ ਦੱਸਦਾ ਛੇਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ। ਦੁੱਧ ਜਿਹੜਾ ਨੈਟ ਤਿਆਰ ਆ ਜੀ ਉਹ ਦਸ ਕਿਲੋ ਆ ਜੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ ਜੀ, ਤਸੱਲੀ ਤੁਸੀਂ ਕਰਨੀ ਆ ਜੀ। ਥਣਾਂ ਦੀ ਡਨ ਆ ਵੀਰੇ?
ਪੂਰੀ ਗਾਰੰਟੀ ਬਈ,
ਠੀਕ ਆ ਜੀ, ਮੋੜ ਲਿਆਈ ਵੀਰ,
ਕੋਈ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਾਂ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ, ਵਜਨ ਵੀ ਚੰਗਾ ਜੀ।
ਬਾਕੀ ਬਾਕੀ ਨਾ ਮਸ਼ੀਨ ਲਾ ਲਓ, ਬਿਨਾ ਮਸ਼ੀਨ ਤੋਂ ਚੋ ਲਓ, ਉਹ ਅਗਲੇ ਦੀ ਮਰਜ਼ੀ ਆ।
ਠੀਕ ਹੈ ਜੀ,
ਇਹ ਤਾਂ ਬਾਈ ਜਿਹੜੀ ਸਹੀ ਮੈਂ ਨਾ ਚੀਜ਼ ਹੋਰ ਸੀਗੀ। ਇਹ ਆਪਣੇ ਜਿਹੜੇ ਬੰਦੇ ਕਈ ਜਿਨ੍ਹਾਂ ਨੂੰ ਨਹੀਂ ਪਤਾ, ਨਾ ਤਾਂ ਇਹਨੂੰ ਮਿਲ ਮਿਕਸਚਰ ਪਿਆ ਬਈ, ਇਹਦੀ ਸ਼ਾਈਨਿੰਗ ਹੋਰ ਸੀਗੀ ਜਦੋਂ ਮੇਰੇ ਕੋਲੋਂ ਗਈ।
ਠੀਕ ਹੈ ਜੀ। ਠੀਕ ਆ ਬਾਈ।
ਚੌਂਤੀ ਕਿਲੋ ਰੋਟੀਆਂ ਦੇ ਦੁੱਧ ਚੋਇਆ ਵਾ ਬੰਦੇ ਦਾ ਇਹਦੇ ਰੋਟੀਆਂ ਤੇ, ਇਹ ਤਾਂ ਚੀਜ਼ ਹੀ ਹੋਰ ਸੀਗੀ।
ਚੌਂਤੀ ਕਿੱਲੋ। ਠੀਕ ਹੈ ਜੀ।
ਤੇ ਯਾਨੀ ਕਿ ਹੁਣ ਜਿਹੜਾ ਬੰਦਾ ਸੇਵਾ ਕਰ ਲੂਗਾ।
ਸੇਵਾ ਵਾਲੇ ਪੱਖ।
ਇੱਕ ਦੂਸਰੀ ਗੱਲ, ਦੁੱਧ ਇਹਦੇ ਥੱਲੇ ਹੁਣ ਵੀ ਜ਼ਿਆਦਾ ਹੋਣਾ, ਛੇ ਸੱਤ ਮਹੀਨਿਆਂ ਦੀ, ਸੋਲਾਂ ਸਤਾਰਾਂ ਤੇ ਡਰਾਈ ਹੁੰਦੀਆਂ।
ਹਾਂਜੀ,
ਇਹ ਬਣਾਉਂਦੇ ਨਹੀਂ ਯਾਰ, ਜਿਹੜੇ ਹਾਤਿਆਂ ਵਾਲੇ ਚੋਈ ਜਾਂਦੇ ਚੋਈ ਜਾਂਦੇ, ਬਣਾਉਂਦੇ ਨੀ ਗੇ ਵੀ ਸਾਡਾ ਦੁੱਧ ਨਾ ਖਤਮ ਹੋਵੇ, ਤਾਂ ਕਰਕੇ ਵੀ ਦੁੱਧ ਥੋੜਾ ਜਿਹਾ ਘੱਟ ਆ, ਕਿਉਂਕਿ ਉਸ ਹਿਸਾਬ ਨਾਲ ਨਹੀਂ, ਇਹ ਸੋਲਾਂ ਸਤਾਰਾਂ ਕਿਲੋ ਤੇ ਡਰਾਈ ਹੋਣੀ ਸੀ।
ਸਹੀ ਗੱਲ। ਠੀਕ ਹੈ ਜੀ। ਹੁਣ ਜਾਣੀ ਸੇਵਾ ਹੋ ਜੇ ਅਗਲੇ ਸੂਏ ਵਾਸਤੇ ਤਾਂ ਦੁੱਧ ਫੁੱਲ ਦੇ ਜੀ।
ਦੁੱਧ ਬਾਈ ਜੀ ਇਹ ਮੇਰੇ ਹਿਸਾਬ ਨਾਲ ਤੈਨੂੰ ਚਾਲੀ ਕਿਲੋ ਦੇਣਾ ਚਾਹੀਦਾ, ਜੇ ਜਿਵੇਂ ਮੇਰੀਆਂ ਗਾਈਆਂ ਰੱਖੀਆਂ ਹੋਈਆਂ, ਮੈਂ ਇਹਨੂੰ ਚਾਲੀ ਬਿਆਲੀ ਵਾਲੀ ਮੰਨਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਅਗਲਾ ਇਹਦੇ ਥੱਲੇ ਜਾ ਕੇ ਉਹ ਜਿਵੇਂ ਮੈਂ ਤੈਨੂੰ ਦੱਸਿਆ ਵੀ ਨਾ ਕੋਈ ਅੱਧਿਆਂ ਬੰਦਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਬਫਰ ਪਾਉਣਾ ਜਾਂ ਮਿੱਠਾ ਸੋਡਾ ਪਾਉਣਾ ਜਾਂ ਮਿਲ ਮਿਕਸਚਰ ਪਾਉਣਾ ਜਾਂ ਇਹਨੂੰ ਕੀ ਪਾਉਣਾ ਕੀ ਨਹੀਂ।
ਮੇਨ ਗੱਲ ਹੋ ਜਾਂਦੀ ਆ ਖੁਰਾਕ ਤੇ ਸਾਂਭ ਸੰਭਾਲ ਦੀ।
ਹਾਂ, ਸ਼ਾਈਨਿੰਗ ਹੀ ਨਹੀਂ ਬਣੀ ਆ ਤੇਰੇ ਸਾਹਮਣੇ, ਨਹੀਂ ਤਾਂ ਇਹਦੀ ਸ਼ਾਈਨਿੰਗ ਬਹੁਤ ਸੀ ਵੈੜ। ਕੋਈ ਬਰੀਡ ਤੇ ਥੋੜੀ ਕਮੀ ਹੈ ਯਾਰ, ਕੋਈ ਬਰੀਡ ਤੇ ਥੋੜੀ ਕਮੀ ਹੈ।
ਬਰੀਡ ਦੀ ਕੋਈ ਕਮੀ ਨਹੀਂ, ਸਹੀ ਗੱਲ ਹੈ। ਚੈੱਕ ਕਰ ਸਕਦੇ ਤੁਸੀਂ,
ਬਰੀਡ ਫੁੱਲ ਆ, ਥਣਾਂ ਦੀ ਸਾਫ ਸੁਥਰੀ ਹੈ, ਇਦਾਂ ਕੋਈ ਇਹ ਨਹੀਂ ਵੀ ਬਈ ਭਲਾ ਦਸ ਬੰਦੇ ਬਹਿ ਕੇ ਉੱਠ ਕਰਨ।
ਜਿਵੇਂ ਮਰਜ਼ੀ ਬੈਠਾ ਰਹੇ ਕੋਈ। ਠੀਕ ਹੈ ਜੀ। ਡਿਮਾਂਡ ਕੀ ਰਹਿਣ ਵਾਲੀ ਬਾਈ ਇਹਦੀ?
ਬਾਈ ਜੀ ਇਹ ਨਵੰਬਰ ਚ ਸੂੰਦੀ ਆ, ਤੇ ਇਹ ਉਹ ਬੰਦਾ ਇਹ ਨਾ ਸੋਚੇ ਵੀ ਇਹ ਸਾਢੇ ਸੱਤਰ ਦੇ ਵਿਕਣ ਵਾਲੀ ਆ, ਇਹ ਇੱਕ ਲੱਖ ਅਠਾਈ ਦੀ ਵਿਕੀ ਵੀ ਆ।
ਹਾਂਜੀ, ਜਦੋਂ ਸੱਜਰ ਸੀ, ਗੱਭਣ ਸੀ।
ਹਾਂ ਹਾਂ, ਜਦੋਂ ਮੇਰੇ ਤੋਂ ਲੈ ਕੇ ਗਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੁਣ ਇਹਨੂੰ ਜਿਹੜਾ ਬੰਦਾ ਲੈ ਕੇ ਜਾਊਗਾ ਨਵੰਬਰ ਦੇ ਵਿੱਚ, ਹਰੇਕ ਨੂੰ ਪਤਾ ਵੀ ਕੀ ਆ, ਵੱਛੀ ਸਾਂਭਣ ਤੇ ਵੱਛੀ ਲੱਖੋਂ ਬਾਹਰ ਜਾਂਦੀ ਆ ਜਿਹੜੇ ਬੰਦੇ ਸਾਂਭਦੇ ਆ।
ਸਹੀ ਗੱਲ, ਸਹੀ ਗੱਲ ਹੈ।
ਇਹ ਬਾਈ ਜੀ ਅੱਜ ਦੀ ਇਹਦੀ ਡਿਮਾਂਡ ਹੈਗੀ ਸਿਰਫ ਪਚਵੰਜਾ ਹਜ਼ਾਰ,
ਠੀਕ ਹੈ ਜੀ।
ਉਹ ਵੀ ਗਰਮੀ ਨੂੰ ਦੇਖਦੇ ਆ ਤਾਂ ਇਹਦੀ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ, ਕਿਉਂਕਿ ਹਰੇਕ ਬੰਦੇ ਨੇ ਚੱਲ ਆਪਦੇ ਕੋਈ ਦੋ ਰੁਪਈਏ ਕਮਾਉਣੇ ਜਿਹੜਾ ਕੋਈ ਸਾਂਭ ਲਊ।
ਗਰਮੀ ਹੈ ਜੀ। ਸਹੀ ਗੱਲ ਹੈ ਜੀ।
ਇਹ ਕੋਈ ਸੱਠ ਸੱਤਰ ਵਾਲੀ ਵਿਕਣ ਵਾਲੀ ਨਹੀਂ ਵੀ ਜੇ ਕੋਈ ਐਵੇਂ ਸੋਚੇ ਆਖੇ ਮੈਂ ਸੱਠ ਸੱਤਰ ਦੀ ਵੇਚ ਵੀ ਗਾਂ ਮਿਲ ਜਾਂਦੀ ਹੈ, ਸੱਠ ਸੱਤਰ ਵਾਲੀ ਨਹੀਂ ਗੀ।
ਠੀਕ ਹੈ ਜੀ।
ਇਹਦਾ ਲੱਖੋਂ ਬਾਹਰ ਹੀ ਵਿਕਣੀ ਹੈ, ਸਵਾ ਦੀ ਵਿਕੇ, ਤੀਹ ਦੀ ਵਿਕੇ, ਪੈਂਤੀ ਦੀ ਵਿਕੇ, ਕਿੱਥੇ ਵੇਚਣੀ ਆ ਉਹ ਅਗਲੇ ਦੀ ਜਿੱਦਾਂ ਦੀ ਸੇਵਾ ਕੋਈ ਕਰੂਗਾ ਜੀ।
ਠੀਕ ਆ। ਅੱਜ ਦੀ ਡਿਮਾਂਡ ਪਚਵੰਜਾ ਹਜ਼ਾਰ
ਅੱਜ ਦੀ ਡਿਮਾਂਡ ਪਚਵੰਜਾ ਹਜ਼ਾਰ।
ਹੋ ਜੂ ਲੈ ਸੋਚ ਮਾੜਾ ਮੋਟਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ।
ਹਾਂਜੀ, ਮਾਣ ਤਾਣ ਕਰ।
ਅੱਗੇ ਵੀਰੇ ਦੋ ਨੰਬਰ, ਬਰੀਡ ਦੇ ਪੱਖ ਤੋਂ ਚੈੱਕ ਕਰੋ ਜੀ, ਨਗੀਨਾ ਪੀਸ ਆ। ਸੂਆ ਬਾਈ ਕਿੰਨਾ ਨੰਬਰ,
ਸੂਆ ਬਾਈ ਜੀ ਇਹ ਦੂਜਾ ਸੂਈ ਵੀ ਆ, ਸੂਈ ਨੂੰ ਇਹਨੂੰ ਹੋ ਗਏ ਚਾਰ ਹੋ ਗਏ ਹੁਣ, ਪੰਜ ਹੋ ਗਏ ਹੁਣ, ਇੱਥੇ ਕੁ ਜੇ ਹੋ ਗਏ ਹੋਣੇ ਆ, ਕਿਉਂਕਿ ਆਪਾਂ ਐਵੇਂ ਤੈਨੂੰ ਕਹਿ ਦਈਏ ਕਿਹੜਾ ਸਵਾਈ ਹੈ ਯਾਰ, ਹਨਾ, ਐਵੇਂ ਸਹਿਤੀ ਨਹੀਂ ਦਿੰਦੇ।
ਕਦੋਂ ਸੂਈ ਹੈ ਜੀ? ਠੀਕ ਹੈ ਜੀ। ਠੀਕ ਆ ਬਾਈ, ਸਹੀ ਗੱਲ ਹੈ। ਠੀਕ ਹੈ ਜੀ।
ਬਾਕੀ ਮੈਂ ਤਾਂ ਇੱਕ ਗੱਲ ਇਹਦੀ ਸਹਿਤੀ ਦਿੰਦਾ, ਇਹਦੀ ਅੱਖ ਦੇਖ ਲਓ,
ਬਰੀਡ ਬਹੁਤ ਆ ਜੀ।
ਇਹਦੇ ਟੋਆ ਦੇਖ ਲਓ, ਇਹਦੀ ਆ ਜਿਹੜੀ ਚੀਜ਼ ਨਾਸ ਦੇਖ ਲਓ, ਇਹਦੀ ਕੰਨ ਦੇਖ ਲਓ, ਜਿਹੜੀ ਚੀਜ਼ ਬਰੀਡ ਦੀ ਆ ਉਹ ਤੁਹਾਨੂੰ ਮੈਂ ਦੱਸ ਦਿੰਦਾ।
ਹਾਂਜੀ, ਸਹੀ ਗੱਲ ਹੈ।
ਦੁੱਧ ਦਸ ਕਿਲੋ ਆ।
ਠੀਕ ਹੈ ਜੀ।
ਹਾਂ, ਦੁੱਧ ਹਾਂ ਨੈਟ ਤਿਆਰ ਆ, ਦਸ ਕਿਲੋ ਦੁੱਧ, ਜਿੰਨੇ ਮਰਜ਼ੀ ਬੰਦੇ ਬਹਿ ਕੇ ਉੱਠ ਖੜਨ, ਨਾ ਕੋਈ ਭੂਰ ਨਾ ਛਿੱਟ।
ਨੈਟ ਤਿਆਰ ਆ। ਠੀਕ ਠੀਕ ਹੈ ਬਾਈ। ਤੇ ਏ ਆਈ ਹੋਈ ਹੈ ਵੀ ਇਹਦੀ?
ਇਹਦੀ ਏ ਆਈ ਹੋਈ ਆ ਦੱਸਣ ਮੁਤਾਬਕ, ਗਾਰੰਟੀ ਇੱਕ ਪੈਸੇ ਦੀ ਵੀ ਹੈ ਨਹੀਂ ਰਹੀ ਜਾਂ ਨਹੀਂ ਰਹੀ।
ਠੀਕ ਹੈ ਜੀ। ਆਪਾਂ ਖਾਲੀ ਲਈ ਆ,
ਕੱਲ ਨੂੰ ਕੋਈ ਆਖੇ ਹਾਂ ਯਾਰ ਬਾਈ ਤੂੰ ਕਹਿੰਦਾ ਸੀ ਏ ਆਈ ਹੋਈ ਆ ਹਨਾ, ਨਾ ਬਾਈ ਨਾ ਆਪਾਂ ਕਿਸੇ ਦੀ ਗਾਰੰਟੀ ਮੰਨਦੇ ਆ ਤੇ ਨਾ ਦਿੰਦੇ ਆ।
ਆਪਾਂ ਖਾਲੀ ਲਈ ਆ, ਖਾਲੀ ਦੇਣੀ। ਠੀਕ ਹੈ ਜੀ, ਜਿੰਨਾ ਟਾਈਮ ਚੈੱਕ ਨਹੀਂ ਹੁੰਦੀ।
ਹਾਂ ਨਾ ਨਾ ਬਾਈ, ਜਿੰਨਾ ਚਿਰ ਚੈੱਕ 'ਚ ਨਹੀਂ ਆਉਂਦੇ ਨਾ।
ਜਿਹੜਾ ਦੁੱਧ ਆ ਉਹ ਆਪਦਾ ਜੋਕ ਕੇ ਲੈ ਜੇ।
ਹਾਂ, ਜਿਹੜੀ ਚੈੱਕ ਆ ਚੈੱਕ ਪਾਸ ਆ, ਉਹਨੂੰ ਚੈੱਕ ਪਾਸ ਹੀ ਕਵਾਂਗੇ।
ਠੀਕ ਹੈ ਜੀ।
ਇਹਦੀ ਆਪਾਂ ਫੁੱਲ ਗਾਰੰਟੀ ਲਵਾਂਗੇ। ਜੇ ਕੋਈ ਕੱਲ ਨੂੰ ਬੰਦੇ ਦੇ ਘਰੋਂ ਵੀ ਮੋੜਨੀ ਹੋਵੇ ਆਪਾਂ ਤਾਂ ਵੀ ਮੋੜਾਂਗੇ ਵੀ ਹਾਂ ਜੇ ਕੱਲ ਨੂੰ ਕੋਈ ਉਨੀ ਇੱਕ ਹੁੰਦੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰ। ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ, ਸੂਆ ਅੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ, ਹਵਾਨਾ ਸੋਹਣਾ ਜੀ। ਮੋੜ ਲੈ ਵੀਰ। ਥਣਾਂ ਦਾ ਸਾਈਜ਼ ਕੱਲਾ ਕੱਲਾ ਨਿਖੜਮਾ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਚਾਰ ਹੀ ਥਣ ਆ ਜੀ, ਕੋਟ ਨਹੀਂ ਸ਼ਾਂਖ ਨਹੀਂ ਲੈ ਚੱਲੀ ਵੀਰ। ਬਾਕੀ ਜਿਹੜੀ ਮੇਨ ਗੱਲ ਆ ਜੀ, ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ ਜੀ, ਬਰੀਕੀਆਂ ਬਹੁਤ ਨੇ, ਤਿਆਰੀ ਚੰਗੀ ਆ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਸੱਜਰ ਨੇ ਬਾਈ ਉਹਨਾਂ ਦੇ ਦੱਸਣ ਮੁਤਾਬਕ ਵੀਹ ਇੱਕੀ ਕਿਲੋ ਦੁੱਧ ਦਿੱਤਾ।
ਵੀਹ ਇੱਕੀ ਕਿਲੋ ਦਿੱਤਾ ਵਾ ਜੀ।
ਹਾਂ ਹਾਂ, ਕਿਉਂਕਿ ਜਿਹੜੀਆਂ ਇਹਦੇ ਨਾੜਾਂ ਲੱਗੀਆਂ ਉਹ ਦੱਸਦੀਆਂ ਵੀ ਦੁੱਧ ਦਿੱਤਾ ਇਹਨੇ, ਬਾਕੀ ਅਗਲੇ ਦੇ ਸਿਰ ਤੇ ਆ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਬਾਕੀ ਇਹ ਬਾਈ ਇੱਕ ਇਹਦੀ ਹੋਰ ਗਾਰੰਟੀ ਆ,
ਹਾਂਜੀ,
ਜੇ ਇਹ ਫਰਾਕ ਹੋਵੇ ਚਾਹੇ ਅੰਦਰੋਂ ਖਰਾਬ ਹੋਵੇ ਉਹਦੀ ਵੀ ਮੇਰੀ ਗਾਰੰਟੀ ਆ। ਜੇ ਕੋਈ ਬੰਦਾ ਇਹ ਕਹੇ ਲਕੋਰੀਆ ਚ ਕੋਈ ਨੁਕਸ ਤੋਂ ਨੁਕਸ ਤੋਂ ਨਹੀਂ ਇਹ ਕੋਈ ਵੀ ਬੰਦਾ, ਜੇਕਰ ਗੱਭਣ ਹੋਵੇ ਤਾਂ ਅਗਲੇ ਨੂੰ ਵਧਾਈਆਂ, ਜੇ ਨਾ ਹੋਵੇ ਤੇ ਚੈੱਕ ਕਰਾ ਕੇ ਲਿਜਾ ਸਕਦਾ ਹੱਥ ਪਾ ਕੇ, ਇੱਕ ਪੈਸੇ ਦੀ ਵੀ ਅੰਦਰ ਇਹਦੇ ਨੁਕਸ ਹੋਵੇ।
ਠੀਕ, ਹਾਂਜੀ, ਠੀਕ ਹੈ ਜੀ, ਗਾਰੰਟੀ ਆ।
ਹਾਂ, ਗਾਰੰਟੀ ਆ, ਕਿਉਂਕਿ ਜਦੋਂ ਪਾਣੀ ਪੂਣੀ ਸਿੱਟਣ ਲੱਗੀਆਂ ਲਕੋਰੀਆ ਹੋ ਜਾਂਦਾ ਗਾਈਆਂ ਨੂੰ, ਇੱਕ ਪੈਸੇ ਦਾ ਇਹ ਹੁਣ ਜਾਣੀ ਕਿ ਵੈੜ ਗਾਂ ਬੱਚੇ ਲੈਣ ਵਾਲੀ ਵੈੜ ਆ।
ਹਾਂਜੀ, ਇਹਦੀ ਸਹੀ ਗੱਲ। ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਹੈ ਜੀ?
ਇਹਦੀ ਬਈ ਵੱਛੀਆਂ ਵਾਲੀ ਡਿਮਾਂਡ ਆ, ਜੇ ਇਹਦੀ ਵੱਛੀ ਸਾਂਭ ਲਾ, ਨਾਲੇ ਦੁੱਧ ਨਾਲੇ ਪੁੰਨ ਨਾਲੇ ਫਲੀਆਂ, ਉਹ ਗੱਲ ਆ।
ਕਿੰਨੀ? ਹਾਂਜੀ, ਠੀਕ ਹੈ। ਕਿੰਨੀ ਡਿਮਾਂਡ ਹੈ?
ਇਹਦੀ ਪੈਂਤੀ ਹਜ਼ਾਰ ਰੁਪਇਆ ਸਿਰਫ ਡਿਮਾਂਡ ਲੈਸ ਬਸ ਤੈਨੂੰ ਪਤਾ ਹੀ ਆ ਵੀ ਬਾਈ ਇਹ ਵੱਛੀ ਨਹੀਂ ਦਿੰਦਾ ਯਾਰ,
ਹੋ ਜੂ ਲੈਸ ਜੀ? ਵੱਛੀ, ਸਹੀ ਗੱਲ ਆ, ਵੱਛੀਆਂ ਦਾ ਰੇਟ ਬਹੁਤ ਹਾਈ ਆ।
ਵੱਛੀ ਨਹੀਂ ਦਿੰਦਾ। ਜਿਹੜੀ ਜਰਸੀ ਵੱਛੀ ਆ ਨਾ ਉਹ ਕੋਈ ਦਿੰਦਾ ਨੀ ਗਾ, ਪੈਂਤੀ ਹਜ਼ਾਰ ਦੀ ਉਹ ਨਹੀਂ ਦਿੰਦਾ।
ਸਹੀ ਗੱਲ।
ਆਪਣੇ ਕੋਲੇ ਵੱਛੀ ਆਉਣੀ ਆ ਵੇਰਕਾ ਦੇ ਸੀਮਨ ਦੀ ਇੰਪੋਰਟਡ ਦੀ, ਅੱਜ ਨਹੀਂ ਲਿਆਂਦੀ ਗਈ।
ਹਾਂਜੀ, ਅੱਛਾ ਜੀ,
ਪੱਚੀ ਹਜ਼ਾਰ ਦੀ ਖਰੀਦ ਆ ਮੇਰੀ, ਪੰਦਰਾਂ ਕੁ ਦਿਨਾਂ ਦੀ ਆ, ਪੰਦਰਾਂ ਸੋਲਾਂ ਦਿਨਾਂ ਦੀ,
ਠੀਕ ਹੈ ਜੀ। ਸੇਲ ਵਾਸਤੇ ਲਿਆਂਦੀ ਕਿ ਰੱਖਣ ਵਾਸਤੇ?
ਉਹ ਮੌਕੇ ਤੇ ਵੇਖਾਂਗੇ।
ਜਦੋਂ ਆ ਗਈ ਘਰੇ।
ਹਾਂ ਹਾਂ
ਠੀਕ ਆ ਬਾਈ। ਕਿੰਨਾ? ਪੈਂਤੀ ਹਜ਼ਾਰ ਡਿਮਾਂਡ ਆ, ਬਾਕੀ ਲੈਸ ਹੋ ਜਾਊਗਾ। ਅੱਗੇ ਵੀਰੇ ਵੱਛੀਆਂ, ਇੱਕ ਨੰਬਰ ਐਚ ਐਫ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਹਾਂਜੀ
ਸੀਮਨ ਰਿਕਾਰਡ ਕੋਈ ਪਤਾ ਇਹਦਾ ਜੀ?
ਬਾਈ ਕੋਈ ਝੂਠ ਨੀ ਗਾ, ਇੱਕ ਡੱਕੇ ਦਾ ਨਹੀਂ ਪਤਾ ਬਈ ਆਪਾਂ ਨੂੰ।
ਇਹ ਤਿੰਨਾਂ ਦਾ ਹੀ ਨਹੀਂ ਪਤਾ ਜੀ।
ਨਾ ਨਾ ਬਈ, ਐਵੇਂ ਆਪਾਂ ਰੱਬ ਨੂੰ ਜਾਣ ਦੇਣੀ ਆ ਕਾਹਦੇ ਵਾਸਤੇ ਬਈ, ਹਨਾ।
ਠੀਕ ਹੈ ਜੀ।
ਆਪਾਂ ਨੂੰ ਇਹ ਪਤਾ ਵੀ ਥਣਾਂ ਦਾ ਗੈਪ ਚੰਗਾ, ਥਣ ਚਾਰ ਹੋਣਗੇ, ਮੂੰਹੋਂ ਖੀਰੀ ਹੋਣਗੇ, ਕੁਆਲਿਟੀ ਫੁੱਲ ਆ।
ਝੋਲੀ ਚੈੱਕ ਕਰ ਸਕਦੇ। ਹਾਂਜੀ। ਕੁਆਲਿਟੀ ਕੁਆਲਿਟੀ ਫੁੱਲ।
ਜੇ ਬੱਚਾ ਤਾਂ ਬੱਚਾ।
ਇੱਧਰ ਨੂੰ ਮੋੜ ਲਈ, ਮੂੰਹ ਤੋਂ ਖੀਰੀ ਹੈ, ਕੁਆਲਿਟੀ ਬਹੁਤ ਚੰਗੀ ਹੈ ਜੀ।
ਹਾਂ, ਜੇ ਮੈਂ ਕਹਿ ਤਾ ਵੀਡੀਓ 'ਚ ਕਹੀਏ ਨਾ ਖੀਰੀ ਆ, ਤੇ ਕੱਚੀ ਖੀਰੀ ਹੋਊਗੀ ਬਈ।
ਹਾਂਜੀ। ਠੀਕ ਹੈ ਜੀ।
ਹਾਂ,
ਇਹਦੀ ਫਿਰ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹੁਣ ਜੇ ਤਾਂ ਇਹਦਾ ਬਾਈ ਸਾਰਾ ਕੁਝ ਜੋੜ ਕੇ ਫੇਰ ਤਾਂ ਇਹਦਾ ਕੁਝ ਮਿਲਦਾ ਨਹੀਂਗਾ।
ਜਿੰਨਾ ਸਹੀ ਗੱਲ।
ਇਹਦੀ ਡਿਮਾਂਡ ਬਾਈ ਜੀ ਤੀਹ ਹਜ਼ਾਰ।
ਠੀਕ ਹੈ ਜੀ। ਇਹਦੀ ਡਿਮਾਂਡ ਤੀਹ ਹਜ਼ਾਰ ਰੁਪਈਆ।
ਹਾਂਜੀ, ਇਹਨੂੰ ਮਾੜੀ ਤੋੜ ਕੇ ਦਿਖਾ ਦੇ।
ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਹੈ ਜੀ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਇਹ ਨੇੜੋਂ ਹੀ ਮੋੜ ਲਈ ਵੀਰੇ, ਭੱਜਣ ਨਾ ਦਿਓ। ਕੁਆਲਿਟੀ ਬਹੁਤ ਚੰਗੀ ਹੈ ਜੀ ਇਹਦੀ, ਸੋਹਣੀ ਬਰੀਡ ਆ ਜੀ। ਬਾਕੀ ਰਿਕਾਰਡ ਬਾਈ ਕਹਿੰਦਾ ਆਪਾਂ ਨੂੰ ਮਿਲਿਆ ਨਹੀਂ।
ਆਪਾਂ ਨਾ ਬਣਾ ਸਾਰੀਆਂ ਗੱਲਾਂ ਦਾ ਤਾਂ ਬਾਈ ਪਤਾ ਹਨਾ, ਵੀ ਜੇ ਹੁਣ ਆਪਾਂ ਬਣਾਉਣਾ ਹੋਵੇ ਰਿਕਾਰਡ ਤਾਂ ਜਿਹਦਾ ਮਰਜ਼ੀ ਬਣਾ ਦਈਏ ਵੀ ਇਹਦੀ ਆ ਹਨਾ, ਪਰ ਕਾਹਦੇ ਵਾਸਤੇ ਬਈ?
ਹਾਂਜੀ। ਸਹੀ ਗੱਲ ਹੈ। ਹਾਂਜੀ। ਠੀਕ ਹੈ ਜੀ।
ਯਾਨੀ ਕਿ ਪਤਾ ਤਾਂ ਹੁਣ ਸੀਮਨਾਂ ਦੇ ਆਪ ਭਰਾਈ ਦੇ ਹੀ ਆ, ਗਾਈਆਂ ਦੇ ਸੀਮਨ ਆਪਣੇ ਕੋਲ ਹੈ, ਆਪਾਂ ਕਾਹਦੇ ਵਾਸਤੇ?
ਸਹੀ। ਠੀਕ ਹੈ ਜੀ।
ਫੇਰ ਇਹਦੀ ਅੰਦਰੋਂ ਇਹਦੀ ਵੀ ਫੁੱਲ ਗਾਰੰਟੀ ਆ।
ਠੀਕ ਹੈ ਜੀ।
ਹਾਂ,
ਬਾਕੀ ਫੋਟ ਸ਼ਾਂਕ ਕੋਈ ਨਹੀਂ ਜੀ।
ਜੋ ਜਮਾਂ ਹੀ ਨਹੀਂ ਬਈ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹੂੰ
ਬਾ ਕੋਈ ਨਹੀਂ ਵੀਰ, ਬੰਨ ਲਈ ਇੱਥੇ। ਡਿਮਾਂਡ ਤੀਹ ਹਜ਼ਾਰ ਰੁਪਈਆ ਬਾਈ, ਲੈਸ ਉਹਦੇ ਚ ਹੋ ਚੁੱਕਾ ਜੀ।
ਹਾਂਜੀ, ਹਾਂ, ਉਹਦੇ ਚੋਂ ਮਾੜੀ ਮੋਟੀ ਲੈਸ ਹੋਊਗੀ।
ਠੀਕ ਹੈ ਜੀ।
ਇਹ ਕਾਫ ਸਟਾਰਟਰ ਦੇ ਨਹੀਂ ਪੂਰੇ ਹੁੰਦੇ ਇਹਦੇ ਦੁੱਧ ਦੇ ਤੇ ਕਾਫ ਸਟਾਰਟਰ ਦੇ।
ਠੀਕ ਹੈ ਜੀ। ਅੱਗੇ ਵੀਰੇ
ਬਾਕੀ ਵੱਛੀ ਦਾ ਪਿੱਠ ਪੁੜਾ ਦੇਖੋ ਬਈ, ਕਹਿਣ ਨੂੰ ਜਿਹੜਾ ਕੁਛ ਮਰਜ਼ੀ ਕਹਿ ਦਾਂ, ਸਾਰਾ ਹੀ ਚੱਲਦਾ, ਪਰ ਝੂਠ ਮਾਰਨਾ ਹੀ ਨਹੀਂ ਆਪਾਂ ਕਾਹਦੇ ਵਾਸਤੇ।
ਕੁਆਲਿਟੀ ਤਾਂ ਬਹੁਤ ਹੈ ਜੀ। ਸਹੀ ਗੱਲ ਹੈ ਜੀ। ਜੇ ਹਾਂਜੀ। ਠੀਕ ਹੈ ਜੀ। ਅੱਗੇ ਵੀਰੇ ਕਿੰਨਾ ਚਾਰ ਨੰਬਰ ਵੱਛੀ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਇਹ ਇਹ ਵੀ ਬਈ ਐਵੇਂ ਤੈਨੂੰ ਕਹਿ ਦਾਂ ਕੋਈ ਇਹਦਾ ਨਹੀਂ, ਥਣਾਂ ਦਾ ਸਪੇਸ ਦੇਖ ਲਾ, ਮੂੰਹੋਂ ਖੀਰੀ ਆ।
ਠੀਕ ਹੈ ਜੀ। ਠੀਕ ਹੈ ਜੀ, ਬੱਚਾ ਹੀ ਆ।
ਹਾਂ, ਬੱਚਾ ਹੀ ਆ, ਮੂੰਹੋਂ ਖੀਰੀ ਆ ਇਹ ਜਮਾਂ। ਯਾਨੀ ਕਿ ਇਹ ਨਹੀਂ ਵੀ ਬੰਦਾ ਕੱਲ੍ਹ ਨੂੰ ਘਰੇ ਗਈ ਵੀ ਵੱਛੀ ਵੀਡੀਓ 'ਚ ਬੋਲੀ ਆ ਨਾ ਮੈਂ, ਜੇ ਦੰਦ ਟੁੱਟਿਆ ਹੋਵੇ ਤੇ ਆਪਾਂ ਦੇਣਦਾਰ ਆ, ਅਗਲੇ ਦਾ ਕਿਰਾਇਆ ਵੀ ਮੋੜਾਂਗੇ, ਪੈਸੇ ਵੀ ਮੋੜਾਂਗੇ।
ਹਾਂਜੀ। ਠੀਕ ਹੈ ਜੀ। ਜੇ ਖੀਰੀ ਕਹੀ ਤਾਂ ਖੀਰੀ ਹੋ।
ਹਾਂ, ਵੀ ਜੇ ਆਪਾਂ ਇਹਨੂੰ ਖੀਰੀ, ਹਾਂ ਜੇ ਖੀਰੀ ਕਹੀ ਆ, ਥਣਾਂ ਦੀ ਚਾਰ ਥਾਣਾ ਤੇ ਚਾਰ ਥਾਣੀ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ।
ਫੇਰ ਜੇ ਅੰਦਰ ਨੁਕਸ ਹੋਵੇ ਇਹਦੇ ਹਨਾ, ਕੋਈ ਟੀਕਾ ਭਰਿਆ ਹੋਵੇ ਕਿਸੇ ਨੇ, ਉਹ ਵੀ ਆਪਾਂ ਜ਼ਿੰਮੇਵਾਰ ਆ ਵੀ ਇਹਦੇ ਟੀਕਾ ਵੀ ਨਹੀਂ ਹਜੇ ਤੱਕ ਭਰਿਆ।
ਠੀਕ ਹੈ ਬਾਈ।
ਹੀਟ ਕੱਢ ਹਟੀ ਆ ਪਰ ਟੀਕਾ ਨਹੀਂ ਭਰਿਆ।
ਠੀਕ ਹੈ ਜੀ। ਅੱਗੇ ਵੀਰੇ ਸਾਹੀਵਾਲ ਨੂੰ ਦੋ ਨੰਬਰ ਦੀ ਬਾਈ ਕੀ ਡਿਮਾਂਡ ਆ ਜੀ?
ਦੋ ਨੰਬਰ ਦੀ ਬਈ ਪੱਚੀ ਹਜ਼ਾਰ ਰੁਪਏ।
ਠੀਕ ਹੈ ਜੀ। ਇਹਨੂੰ ਬਾਹਰ ਲਿਆਈ, ਡਿਮਾਂਡ ਬਹੁਤ ਹੁੰਦੀ ਹੈ ਵੀਰੇ ਸਾਹੀਵਾਲ ਦੀ। ਤੋਹਫਾ ਹੀ ਲੈ ਕੇ ਆਂਦਾ ਫਿਰ ਸਾਹੀਵਾਲ ਹੈ।
ਇਹ ਹਾਂ, ਇਹ ਥੋੜੀ ਥੋੜੀ ਵਿੱਚ ਮਿਕਸ ਗਿਰ ਗਿਰ ਵੀ ਹੈਗੀ ਬਈ ਮਾੜੇ।
ਬਾਹਲਾ ਨੀ ਗਾ, ਉਹ ਉੱਨੀ ਇੱਕੀ ਦਾ ਹੀ ਹੈ ਜੀ।
ਹਾਂ ਹਾਂ,
ਇਹਨੂੰ ਬੰਨ ਲਈ ਵੀਰੇ, ਇੱਥੇ ਬੰਨ ਲਾਏ।
ਥੋੜਾ ਜਿਹਾ ਨਾ ਬੱਚਾ ਕਰਕੇ ਤੇ ਡਰਦਾ ਥੋੜਾ ਜਿਹਾ ਤੇ।
ਹਾਂ, ਉੱਦਾਂ ਨਹੀਂ ਜਾਣੀ ਕਿ ਉੱਦਾਂ ਨਹੀਂ ਕੋਈ, ਉੱਦਾਂ ਨਹੀਂ ਜਾਣੀ ਕਿ ਕੋਈ ਜਮਾਂ ਹੀ ਨਹੀਂ ਬਈ, ਗਾਰੰਟੀ ਫੁੱਲ।
ਠੀਕ ਹੈ ਜੀ, ਠੰਡੀ ਸੀਲ ਪੂਰੀ ਹੈ ਜੀ। ਲਓ ਜੀ ਚੈੱਕ ਕਰੋ, ਕੋੜ ਸ਼ਾਂਕ ਕੋਈ ਨਹੀਂ ਬਾਈ। ਲਓ ਜੀ ਚੈੱਕ ਕਰੋ, ਝੋਲੀ ਇੱਕ ਨੰਬਰ ਆ, ਕੁਆਲਿਟੀ ਬਹੁਤ ਆ, ਗਰਮੀਆਂ ਦਾ ਤੋਹਫਾ। ਥੋੜੀ ਜਿਹੀ ਵਿੱਚ ਗੈਰ ਮੈਕਸ ਆ ਜਾਂਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਪੂਰੀ ਸੋਹਣੀ ਕੁਆਲਿਟੀ ਦੀ ਦੇਖ ਸਕਦੇ ਹੋ ਤੁਸੀਂ।
ਬਹੁਤ ਜ਼ਿਆਦੇ ਮੱਥਾ ਵੇਖ ਬਈ ਇਹਦਾ, ਮੱਥਾ ਚੌੜਾ ਪੂਰਾ,
ਸਹੀ ਗੱਲ ਹੈ ਜੀ, ਪੂਰਾ ਚੌੜਾ। ਇਹ ਫਿਰ ਖੀਰੀ ਆ ਬਾਈ?
ਪੱਕੀ ਖੀਰੀ, ਜਾਣੀ ਕਿ ਖੀਰੀ ਆ, ਕੱਚੀ ਖੀਰੀ, ਸੌਰੀ ਪੱਕੀ ਖੀਰੀ, ਕੱਚੀ ਖੀਰੀ।
ਠੀਕ ਆ ਜੀ, ਕੱਚੀ ਖੀਰੀ। ਠੀਕ ਆ ਬਾਈ, ਤੇ ਇਹਦਾ ਕੋਈ ਮਦਰ ਮਿਲਕ ਰਿਕਾਰਡ ਪਤਾ ਹੋਵੇ ਕੋਈ?
ਹੂੰ ਬਾਈ ਜੀ ਇਹ ਨਾ ਐਵੇਂ ਝੂਠ ਮਾਰਨ ਨੂੰ ਨਾ ਕਿਸੇ ਨੇ ਮੰਨਣਾ, ਤੇ ਜੇ ਆਪਾਂ ਕਹਿ ਦਾਂਗੇ ਕਿਸੇ ਨੂੰ ਪੱਚੀ ਕਿਲੋ ਆ, ਬਾਈ ਕਿਲੋ, ਕਾਹਦੇ ਵਾਸਤੇ ਬਾਈ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਨੂੰ ਇਹਦੇ ਘਰਦਿਆਂ ਨੇ ਯਾਨੀ ਕਿ ਨਾ ਕੁਛ ਦੱਸਿਆ, ਨਾ ਆਪਾਂ ਗਾਂਹ ਦੱਸਿਆ ਹਾਂ ਵੀ ਇਹਦੀ ਮਾਂ ਦਾ ਕੀ ਰਿਕਾਰਡ ਸੀ ਕੀ, ਤੇ ਨਾ ਹੀ ਆਪਾਂ ਵਿਸ਼ਵਾਸ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਬਾਈ,
ਉਹ ਖੜੀਆਂ ਦੂਜੀਆਂ ਵੱਛੀਆਂ, ਆਪਾਂ ਉਹਨਾਂ ਦਾ ਵੀ ਨਹੀਂ ਦੱਸਿਆ ਵੀ ਕੀ ਆ ਮਾਂ ਦਾ ਰਿਕਾਰਡ ਫਲਾਨਾ ਢੌਂਕਾ, ਬਈ ਕੌਣ ਦੱਸਦਾ ਜੀ।
ਸਹੀ ਸਹੀ ਗੱਲ ਹੈ ਜੀ।
ਜਿਹੜੀ ਚੀਜ਼ ਆਪਦੇ ਕੋਲੇ ਆ, ਸੂਈ ਆ ਗਾਂ, ਉਹਦੀ ਵੱਛੀ ਆ, ਉਹਦਾ ਆਪਾਂ ਦੱਸਾਂਗੇ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਤਾਂ ਯਾਰ ਪੱਚੀ ਹਜ਼ਾਰ ਰੁਪਏ
ਜੇ ਜੋੜਾ ਲੈ ਜੇ ਕੋਈ ਹੋ ਜੂਗਾ ਮਨ?
ਮਾਨਤਾ ਕਰ। ਹਾਂ, ਪਰ ਇਹ ਵੀ ਜਾਣੀ ਕਿ ਪਲਾਜਲ ਜਾ ਕੇ ਟੀਕਾ ਭਰਾ ਦਿਓ, ਅੰਦਰ ਦੀ ਵੀ ਸਹੀ ਆ, ਹਾਂ ਅੰਦਰ ਦੀ ਵੀ ਸਹੀ ਆ, ਕੋਈ ਟੀਕਾ ਭਰਿਆ ਹੋਵੇ ਇਹਦੇ, ਉਹਦੀ ਵੀ ਆਪਣੀ ਗਾਰੰਟੀ।
ਸਹੀ ਗੱਲ ਹੈ, ਤਿਆਰ ਹੀ ਆ, ਤਿਆਰ ਹੀ। ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਕਿਸੇ ਵੀ ਵੱਛੀ ਦੇ, ਤਿੰਨਾਂ ਵੱਛੀਆਂ ਦੇ ਜੇ ਟੀਕਾ ਭਰਿਆ ਹੋਵੇ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਬਾਈ,
ਵੀ ਅਗਲਾ ਕਹਦੇ ਟੀਕਾ ਭਰਿਆ ਸੀ ਰਹੀ ਨਹੀਂ ਕੋਈ, ਉਹਦੀ ਗਾਰੰਟੀ ਆ ਮੇਰੀ।
ਹਾਂਜੀ, ਠੀਕ ਹੈ ਬਾਈ,
ਹਾਂ, ਅਜੇ ਤੱਕ ਇਹਨਾਂ ਦੇ ਟੀਕਾ ਨਹੀਂ ਭਰਿਆ ਗਿਆ।
ਠੀਕ ਹੈ ਜੀ। ਇਹਨਾਂ ਚੋਂ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।